ਪਟਿਆਲੇ ਜ਼ਿਲ੍ਹੇ ਅੰਦਰ ਜਿੱਥੇ ਘੱਗਰ ਦਰਿਆ ਦਾ ਲੋਕਾਂ ਲਈ ਕਾਫੀ ਖਤਰਾ ਬਣਿਆ ਹੋਇਆ ਹੈ, ਉੱਥੇ ਹੀ ਹਲਕੇ ਸ਼ੁਤਰਾਣੇ ਦੇ ਕਿਸਾਨਾਂ ਦੇ ਵੀ ਸਾਹ ਸੁੱਕੇ ਹੋਏ ਨੇ, ਕਿਉਂਕਿ ਇਸ ਵਕਤ ਜਿਹੜਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ ਕਿ ਘੱਗਰ ਦਰਿਆ ਸਿਰੇ ਲੱਗਾ ਹੋਇਆ ਹੈ। ਕਿਉਂ ਇਸ ਤੋਂ ਇਲਾਵਾ ਜਦੋਂ ਕਿ ਥੋੜ੍ਹਾ ਹੋਰ ਪਾਣੀ ਵੱਧ ਜਾਂਦਾ ਹੈ ਤਾਂ ਉਹ ਖੇਤਾਂ ਨੂੰ ਮਾਰ ਕਰ ਸਕਦਾ ਹੈ। ਇਸ ਵਕਤ ਜਿਹੜੇ ਕਿ ਲਾਗਲੇ ਕਿਸਾਨ ਨੇ, ਜ਼ਿਮੀਂਦਾਰ ਨੇ, ਉਹਨਾਂ ਦੀਆਂ ਫਸਲਾਂ ਜਿਹੜੀਆਂ ਹਰਿਆਲੀ ਭਰੀਆਂ ਹੋਈਆਂ ਨੇ, ਜਿਹੜੀਆਂ ਗੋਭ ਵਿੱਚ ਆਈਆਂ ਹੋਈਆਂ ਨੇ, ਔਰ ਘੱਗਰ ਦਾ ਖਤਰਾ ਉਹਨਾਂ ਦੇ ਲਈ ਕਾਫੀ ਜ਼ਿਆਦਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਵਕਤ ਜਿਹੜਾ ਕਿ ਹੋਰ ਪਹੁੰਚ ਰਹੇ ਨੇ ਲੀਡਰ, ਔਰ ਉੱਥੇ ਹੀ ਸ੍ਰੋਮਣੀ ਅਕਾਲੀ ਦਲ ਵੱਲੋਂ ਵੀ ਬਾਊ ਕਬੀਰ ਦਾਸ ਜਿਹੜੇ ਪਹੁੰਚੇ ਹੋਏ ਨੇ, ਆਪਣੇ ਸਮਰਥਕਾਂ ਸਮੇਤ ਘੱਗਰ ਦਾ ਜਾਇਜ਼ਾ ਲੈ ਰਹੇ ਨੇ, ਔਰ ਇਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਰਹਾਂਗੇ, ਜਿੱਥੇ ਇਸ ਵੱਡੀ ਮੁਸੀਬਤ ਦੇ ਵਿੱਚ ਜੇਕਰ ਪਾਣੀ ਨਿਕਲਦਾ ਹੈ ਬਾਹਰ ਘੱਗਰ ਦਾ ਤਾਂ ਅਸੀਂ ਇਹਨਾਂ ਦੇ ਹਰ ਤਰ੍ਹਾਂ ਦੇ ਰਾਸ਼ਨ ਵਗੈਰਾ ਲਈ ਅਸੀਂ ਇਹਨਾਂ ਲਈ ਉਪਲਬਧ ਕਰਾਵਾਂਗੇ। ਗੁਰਦੁਆਰਿਆਂ ਦੇ ਵਿੱਚ ਵੀ ਜਿਹੜਾ ਕਿ ਪ੍ਰਬੰਧ ਕੀਤੇ ਜਾਣਗੇ। ਅਸੀਂ ਬਾਦਸ਼ਾਹਪੁਰ ਘੱਗਰ ਦਰਿਆ ਦੇ ਪੁਲ ਦੇ ਉੱਤੇ ਖੜੇ ਹਾਂ, ਜਿੱਥੇ ਕਿ ਇਸ ਵਕਤ ਦਾ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਚਾਰ ਚੁਫੇਰੇ ਜਿਹੜੀਆਂ ਫਸਲਾਂ ਕਿਸਾਨਾਂ ਦੀਆਂ ਉਹ ਵੀ ਹਰੀਆਂ ਭਰੀਆਂ ਨੇ ਨਜ਼ਰ ਆਉਣਗੀਆਂ ਔਰ ਜਿਹੜੀਆਂ ਕਿ ਨਿਸਰਨ ਦੇ ਕਿਨਾਰੇ ਪਹੁੰਚੀਆਂ ਹੋਈਆਂ ਨੇ, ਪਰ ਕਿਸਾਨਾਂ ਦੇ ਵਿੱਚ ਮਾਯੂਸੀ ਦੇਖਣ ਨੂੰ ਮਿਲ ਰਹੀ ਹੈ। ਜਿੱਥੇ ਘੱਗਰ ਦਾ ਖਤਰਾ ਮੰਡਰਾ ਰਿਹਾ ਉਹਨਾਂ ਨੂੰ, ਉੱਥੇ ਹੀ ਉਹਨਾਂ ਵੱਲੋਂ ਇਸ ਜਿਹੜਾ ਘੱਗਰ ਦਾ ਪਾਣੀ ਕਿਤੇ ਬਾਹਰ ਆਉਣ ਦੀ ਸ਼ੰਕਾ ਜਤਾਈ ਜਾ ਰਹੀ ਹੈ, ਪਰ ਇਸ ਵਕਤ ਹਜੇ ਤੱਕ ਕੋਈ ਖਤਰੇ ਦੀ ਘੰਟੀ ਨਹੀਂ ਹੈ। ਜਿੱਥੇ ਹੋਰ ਵੀ ਕਈ ਕਿਸਾਨ ਇੱਥੇ ਆਗੂ ਬੰਨ੍ਹ ਦੇ ਉੱਤੇ ਵੀ ਨਜ਼ਰ ਆਉਣਗੇ ਤੁਹਾਨੂੰ, ਔਰ ਕਿਸਾਨਾਂ ਦੇ ਵੀ ਜਿਹੜੇ ਕਿ ਧਿਆਨ ਇਸੇ ਤਰਫ ਹੀ ਨਜ਼ਰ ਆ ਰਿਹਾ ਹੈ। ਉੱਥੇ ਹੀ ਅੱਜ ਜਿਹੜੇ ਹਲਕਾ ਸ਼ੁਤਰਾਣਾ ਦੇ ਇੰਚਾਰਜ ਨੇ ਬਾਬੂ ਕਬੀਰ ਦਾਸ ਸ੍ਰੋਮਣੀ ਅਕਾਲੀ ਦਲ ਵੱਲੋਂ, ਉਹ ਵੀ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਵੀ ਇਸ ਵਕਤ ਜਿਹੜਾ ਕਿ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਦਾ ਇੱਕ ਉਹਨਾਂ ਨੇ ਵੀ ਆਪਣਾ ਮਨ ਬਣਾਇਆ ਹੋਇਆ ਹੈ, ਔਰ ਹਰ ਵਕਤ ਜਿਹੜੇ ਕਿ ਇੱਥੇ ਕਿਸਾਨਾਂ ਦੇ ਜਿਹੜੇ ਕੋਈ ਨੁਕਸਾਨ ਨਾ ਹੋ ਜਾਏ ਕਿਸੇ ਤਰ੍ਹਾਂ ਦਾ, ਔਰ ਕਿਸਾਨਾਂ ਦੇ ਨਾਲ ਜੁਟੇ ਰਹਿਣ ਲਈ ਖੜੇ ਪਹੁੰਚੇ ਹੋਏ ਨੇ। ਅਸੀਂ ਗੱਲ ਕਰਾਂਗੇ ਬਾਬੂ ਕਬੀਰ ਦਾਸ ਨਾਲ। ਹਾਂਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਜਿਹੜਾ ਅੱਜ ਦੇ ਹਾਲਾਤ ਹੈ ਇੱਥੇ ਘੱਗਰ ਦੇ, ਕਿਸ ਤਰ੍ਹਾਂ ਤੁਹਾਨੂੰ ਨਜ਼ਰ ਆ ਰਹੇ ਨੇ, ਔਰ ਤੁਸੀਂ ਵੀ ਇੱਥੇ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਸਤੇ ਪਹੁੰਚੇ ਹੋ, ਕਿਉਂਕਿ ਇਹ ਏਰੀਆ ਦੇ ਵਿੱਚ ਫਲੱਡ ਆਉਂਦਾ ਹੈ ਤਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨਾਂ ਦੇ ਜਿਹੜੇ ਫਸਲ ਹੈ ਇਸ ਵਕਤ ਜਿਹੜੀ ਕਿ ਸਿਰੇ ਤੇ ਆਈ ਹੋਈ, ਜੇਕਰ ਡੁੱਬ ਜਾਂਦੀ ਹੈ ਤਾਂ ਉਹਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ। ਕੀ ਲੱਗਦਾ ਤੁਹਾਨੂੰ ਇਸ ਏਰੀਏ ਦੇ ਵਿੱਚ ਜਿਹੜੀਆਂ ਸਰਕਾਰਾਂ ਦੀਆਂ ਕਿਸ ਤਰ੍ਹਾਂ ਦੀ?
ਦੇਖੋ ਮੈਰੋਕ ਸਾਹਿਬ, ਜਿਹੜੇ ਫਲੱਡਾਂ ਦਾ ਇੰਤਜ਼ਾਮ ਸਰਕਾਰਾਂ ਨੇ ਪਹਿਲਾਂ ਮੌਸਮ ਨੂੰ ਦੇਖਦੇ ਹੋਏ ਕਰਨਾ ਹੁੰਦਾ। ਸਾਰਾ ਜਿਹੜਾ ਸਰਕਾਰ ਦੇ ਹੱਥ ਹੁੰਦਾ, ਟਾਈਮ ਨਾਲ ਨਦੀ ਨਾਲਿਆਂ ਦੀ ਸਫਾਈ ਕਰਨੀ, ਔਰ ਹੜ੍ਹਾਂ ਦਾ ਇੰਤਜ਼ਾਮ ਕਰਨਾ। ਤੁਸੀਂ ਆਹ ਦੇਖੋ, ਪਿਛਲੇ ਇਹਨਾਂ ਨੇ ਸਮੇਂ ਜਿੰਨੇ ਵੀ ਇਹ ਫੰਡ ਆਪਣੇ ਰੱਖੇ ਸੀ, ਇਹਨਾਂ ਦੇ ਫੰਡ ਉਵੇਂ ਹੀ ਪਏ ਰਹੇ, ਇਹਨਾਂ ਨੇ ਕੋਈ ਬਾਹਲੀ ਸਫਾਈ ਨਹੀਂ ਕੀਤੀ। ਜੇ ਪ੍ਰੋਪਰ ਮੈਂ ਸਮਝਦਾ ਸਮੇਂ ਸਿਰ ਸਫਾਈ ਕਰ ਦਿੰਦੇ ਤਾਂ ਜਿਹੜਾ ਪਾਣੀ ਦਾ ਨਿਕਾਸ ਰੁਕਣ ਦੀ ਬਜਾਏ ਜੇ ਚੱਲੀ ਜਾਵੇ ਤਾਂ ਉਹਦਾ ਪਾਣੀ ਦੀ ਘੱਟ ਮਾਰ ਪੈਂਦੀ ਹੈ। ਔਰ ਸਭ ਤੋਂ ਵੱਡੀ ਸਰਕਾਰ ਦੀ ਨਲਾਇਕੀ ਇਹ ਹੈ, ਜਿਹੜਾ ਸਾਡੇ ਡੈਮ 'ਤੇ ਜਿਹੜੇ ਸਾਡੇ ਬਾਦਲ ਸਾਹਿਬ ਦੀ ਸਰਕਾਰ ਸੀ, ਉਹਦੇ ਇੰਚਾਰਜ ਡੈਮ ਦੇ ਪੰਜਾਬ ਗੌਰਮੈਂਟ ਸੀ, ਉਹਦਾ ਜਿਹੜਾ ਉਹਨਾਂ ਨੇ ਕਬਜ਼ਾ ਜਾਂ ਉਹਦੇ ਜਿਹੜੇ ਮੈਂਬਰ ਹੈ ਅੱਜ ਉਹ ਸੈਂਟਰ ਸਰਕਾਰ ਕੋਲ ਹੀ ਚਲੇ ਗਏ। ਜੇ ਇਹਨਾਂ ਦਾ ਉੱਥੇ ਰਾਈਟ ਹੁੰਦਾ ਆਪਣਾ ਪਾਣੀ ਖੋਲ੍ਹਣ ਦਾ, ਜਿੰਨਾ ਪਾਣੀ ਕਿਸ ਟਾਈਮ ਛੱਡਣਾ, ਕਿਉਂਕਿ ਪੰਜਾਬ ਦੇ ਹਾਲਾਤ, ਪੰਜਾਬ ਦੀਆਂ ਜ਼ਮੀਨਾਂ ਦਾ ਸਟੇਟ CM ਨੂੰ ਜ਼ਿਆਦਾ ਪਤਾ ਹੁੰਦਾ। ਜੇ ਤੁਹਾਨੂੰ ਉਹ ਆਪਣੇ ਹਿਸਾਬ ਨਾਲ ਕਿੱਥੇ ਕਿਸ ਕਿਸ ਰੇਸ਼ੋ 'ਚ ਕਿੱਦਾਂ ਪਾਣੀ ਛੱਡਣਾ, ਕਿਉਂਕਿ ਪੰਜਾਂ ਦਰਿਆਵਾਂ ਦੀ ਸਾਡੀ ਧਰਤੀ ਆ, ਅਸੀਂ ਇੱਕ ਪਾਸੇ ਨਹੀਂ ਸਾਰੇ ਪਾਸੇ ਧਿਆਨ ਰੱਖਣਾ। ਜੇ ਸਾਡਾ ਪਾਣੀਆਂ 'ਤੇ ਉੱਥੇ ਕੰਟਰੋਲ ਨਹੀਂ ਹੋਊਗਾ ਤਾਂ ਮੈਂ ਸਮਝਦਾ ਪੰਜਾਬ ਪਾਣੀ 'ਚ ਡੁੱਬੂਗਾ। ਔਰ ਇਹੀ ਵਜ੍ਹਾ ਨਾਲ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਅਜਨਾਲਾ 'ਚ, ਆਪਣੇ ਅਬੋਹਰ ਵੱਲ, ਫਾਜ਼ਿਲਕਾ ਵੱਲ ਜਿੰਨੇ ਰਾਵੀ ਦਰਿਆ ਨੇ ਮਾਰ ਬਿਆਸ ਨੇ ਕੀਤੀ ਹੈ, ਸਭ ਤੋਂ ਜ਼ਿਆਦਾ ਉੱਥੇ ਮਾਰ ਪਈ ਹੈ ਜਿੱਥੇ ਸੈਂਟਰ ਸਰਕਾਰ ਦਾ ਕਬਜ਼ਾ। ਜੇ ਇਹ ਕਬਜ਼ਾ ਸਾਡੇ ਹੱਥ ਹੁੰਦਾ ਤਾਂ ਇੰਨੀ ਪੰਜਾਬ ਦੀ ਜਿਹੜੀ ਇਹ ਲੱਖਾਂ ਏਕੜ ਜਿਹੜੀ ਮੈਂ ਸਮਝਦਾ ਜਿਹੜੀ ਜ਼ਮੀਨ ਬਰਬਾਦ ਹੋਈ ਹੈ, ਸਾਡੇ ਕਿਸਾਨ ਬਚ ਸਕਦੇ ਸੀ।
ਕਾਫੀ ਵੱਡੀ ਤਬਾਹੀ ਆਈ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਫਾਜ਼ਿਲਕਾ ਅਬੋਹਰ ਵੱਲ ਉਧਰ ਉਸ ਏਰੀਏ ਦੇ ਵਿੱਚ ਕਿਸਾਨਾਂ ਦੇ ਜਿਹੜੇ ਕਿ ਕਾਫੀ ਵੱਡਾ ਨੁਕਸਾਨ ਵੀ ਹੋਇਆ ਹੈ, ਜਾਨੀ ਮਾਲੀ ਨੁਕਸਾਨ ਵੀ ਹੋਇਆ, ਉਹਦੇ ਨਾਲ ਨਾਲ ਜਿਹੜਾ ਕਿ ਕੁਛ ਉਹਨਾਂ ਦੇ ਪਸ਼ੂ ਜਿਹੜੇ ਰੁੜ ਗਏ ਨੇ, ਹੋਰ ਵੀ ਕਈ ਤਰ੍ਹਾਂ ਦੇ ਉਹਨਾਂ ਦੇ ਖਾਣ ਪੀਣ ਵਾਸਤੇ ਵੀ ਕਾਫੀ ਉਸ ਜਗ੍ਹਾ 'ਤੇ ਉਹਨਾਂ ਨੂੰ ਲੋੜ ਹੈ ਔਰ ਨਹੀਂ ਸਰਕਾਰਾਂ ਦੇ ਕਈ ਵਾਰੀ ਪਹੁੰਚਦੀਆਂ। ਕੀ ਲੱਗਦਾ ਤੁਹਾਨੂੰ ਸਰਕਾਰਾਂ ਦੇ ਜਿਹੜੇ ਵਾਅਦੇ ਇਸ ਵਕਤ ਦੇ ਕਿਵੇਂ ਨਜ਼ਰ ਆ ਰਹੇ ਨੇ?
ਸਰਕਾਰ ਦੇ ਤਾਂ ਭਾਜੀ ਸਾਰੇ ਵਾਅਦੇ ਜਿਹੜੇ ਆ ਨਾ, ਇਹ ਕਹਿਣ ਨੂੰ ਹੈ, ਫੋਟੋਆਂ ਖਿਚਾਉਣ ਨੂੰ ਹੈ। ਅੱਜ ਲੋਕਾਂ ਨੂੰ ਜ਼ਰੂਰਤ ਹੈ ਪਸ਼ੂਆਂ ਦੇ ਚਾਰੇ ਵਾਸਤੇ, ਜਿਨ੍ਹਾਂ ਦੇ ਘਰ ਅੱਜ ਮੈਂ ਸਮਝਦਾ, ਮੈਂ ਦੇਖ ਰਿਹਾ ਤੁਹਾਡੇ ਮਾਧਿਅਮ ਰਾਹੀਂ, ਚੈਨਲਾਂ ਰਾਹੀਂ, ਅੱਜ ਲੋਕਾਂ ਦੇ ਘਰ ਤਬਾਹ ਹੋ ਗਏ ਆ, ਉਹਨਾਂ ਕੋਲੇ ਮਤਲਬ ਛੱਤ ਦੀ ਕੋਈ ਜਗ੍ਹਾ ਨਹੀਂ ਰਹੀ, ਖਾਣ ਨੂੰ ਕੋਈ ਰਾਸ਼ਨ ਨਹੀਂ ਰਿਹਾ। ਅੱਜ ਜ਼ਰੂਰਤ ਹੈ ਉਹਨਾਂ ਲੋਕਾਂ ਨੂੰ ਸਾਂਭਣ ਦੀ। ਪਰ ਮੈਂ ਸਮਝਦਾ ਜਿੰਨੇ ਆ ਸਾਡੇ SGPC ਕੰਮ ਕਰ ਰਹੀ ਹੈ, ਸਾਰੀ ਥਾਂ 'ਤੇ ਕੈਂਪ ਲਾਏ ਹੋਏ ਨੇ। ਸਾਡੇ ਪ੍ਰਧਾਨ ਸੁਖਬੀਰ ਬਾਦਲ ਜੀ ਨੇ ਸਾਰੇ ਪੰਜਾਬ ਦਾ ਦੌਰਾ ਕਰਕੇ ਜਿੱਥੇ ਕਿਸ਼ਤੀ ਮੁਹੱਈਆ ਦੀ ਲੋੜ ਹੈ ਕਿਸ਼ਤੀਆਂ ਭੇਜੀਆਂ ਨੇ, ਜਿੱਥੇ ਪਸ਼ੂਆਂ ਦੇ ਰਾਸ਼ਨ ਦੀ ਲੋੜ ਹੈ ਉੱਥੇ ਰਾਸ਼ਨ ਭੇਜਿਆ। ਸਾਡੇ ਵੀ ਜਿਹੜੇ ਅਸੀਂ ਹਲਕਾ ਸੇਵਾਦਾਰ ਹਾਂ, ਇੰਚਾਰਜ ਹਾਂ, ਡਿਊਟੀ ਲਾਈ ਹੈ ਵੀ ਜਿਸ ਜਿਸ ਜਗ੍ਹਾ 'ਤੇ ਤੁਹਾਡੇ ਫਲੱਡ ਦੀ ਸੰਭਾਵਨਾ ਉੱਥੇ ਜਾ ਕੇ ਲੋਕਾਂ ਦੇ ਨਾਲ ਖੜ੍ਹ ਕੇ ਉਹਨਾਂ ਦੀ ਮਦਦ ਕੀਤੀ ਜਾਵੇ। ਸੋ ਮੈਂ ਵੀ ਹਲਕੇ ਸ਼ੁਤਰਾਣੇ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਅਸੀਂ ਜਾਇਜ਼ਾ ਲੈਣਾ ਹੈ। ਤੁਸੀਂ ਦੇਖੋ, ਅੱਜ ਜੇ ਇਹ ਸਾਰੀ ਰਾਤ ਅੱਜ ਮੀਂਹ ਪੈਂਦਾ ਰਿਹਾ ਤਾਂ ਇਹ ਵੀ ਖਤਰੇ ਤੋਂ ਜਿਹੜਾ ਹੈਗਾ ਮੈਂ ਸਮਝਦਾ ਸਾਹਮਣੇ ਤੁਸੀਂ ਇੱਧਰ ਕੈਮਰਾ ਦੇਖ ਕੇ ਦਿਖਾਓ, ਆਹ ਬਿਲਕੁਲ ਨੇੜੇ ਲੱਗਿਆ ਹੋਇਆ। ਸੋ ਅਸੀਂ ਤਾਂ ਪਰਮਾਤਮਾ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਵੀ ਇਹ ਪਰਮਾਤਮਾ ਜਰਾ ਮੌਸਮ ਨੂੰ, ਲੋਕਾਂ ਨੂੰ ਰਾਹਤ ਦੇ। ਬਹੁਤ ਅੱਧੇ ਪੰਜਾਬ ਦੀ ਸਾਡੀ ਜਿਹੜੀ ਕਿਸਾਨੀ ਬਰਬਾਦ ਹੋ ਗਈ ਹੈ, ਕਿਉਂਕਿ ਸਾਡਾ ਤਾਂ ਸਭ ਤੋਂ ਜ਼ਿਆਦਾ ਫਲੱਡ ਏਰੀਆ ਮੈਂ ਸਮਝਦਾ ਜਦੋਂ ਘੱਗਰ ਇੱਥੋਂ ਚੱਲਦਾ ਇਹ ਆਪਣੇ ਭਾਂਖਰ ਤੋਂ, ਮੁਬਾਰਕਪੁਰ ਤੋਂ, ਸਭ ਤੋਂ ਮਾਰ ਹਲਕੇ ਸ਼ਤਰਾਣੇ 'ਚ ਪਾਣੀ ਦੀ ਪੈਂਦੀ ਆ, ਹੜ੍ਹਾਂ ਦੀ ਮਾਰ ਪੈਂਦੀ ਹੈ। ਸੋ ਅੱਜ ਬਿਲਕੁਲ ਕਿਨਾਰੇ 'ਤੇ ਮੈਂ ਦੇਖ ਰਿਹਾ ਇੱਥੇ ਖੜ੍ਹ ਕੇ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ। ਸੋ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਜਿਹੜੇ ਵੀ ਇੰਤਜ਼ਾਮ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਇਸ ਇਲਾਕੇ ਦੇ ਵਿੱਚ ਵੈਸੇ ਤਾਂ ਜ਼ਿੰਮੇਵਾਰੀ ਸਰਕਾਰਾਂ ਦੀਆਂ ਹੁੰਦੀਆਂ ਹੈ, ਜੇਕਰ ਇੱਥੇ ਕਿਸਾਨਾਂ ਨੂੰ ਜਾਂ ਫਲੱਡ ਬਾਹਰ ਆਉਂਦਾ ਹੈ, ਕਿਉਂਕਿ ਕੁਦਰਤੀ ਆਫਤ ਆਉਂਦੀ ਹੈ ਕੋਈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਕੀਤਾ ਜਾਊ ਕਿਸਾਨਾਂ ਨੂੰ?
ਦੇਖੋ ਜੀ, ਅਸੀਂ ਤਾਂ ਲੋਕਾਂ ਨਾਲ, ਭਾਵੇਂ ਸਾਡੀ ਸਰਕਾਰ ਹੈ ਭਾਵੇਂ ਨਹੀਂ ਹੈ, ਜਿੰਨੀਆਂ ਸਾਡੀਆਂ ਸੋਸ਼ਲ ਜਥੇਬੰਦੀਆਂ ਨੇ ਹਮੇਸ਼ਾ ਜਦੋਂ ਵੀ ਕਿਸਾਨਾਂ ਦੀ ਮਾਰ ਫਲੱਡ 'ਚ ਸਾਡੇ ਪਟਿਆਲੇ ਜ਼ਿਲ੍ਹੇ 'ਚ ਆਈ ਆ, ਤਾਂ ਜਿਹੜੀਆਂ ਸੋਸ਼ਲ ਜਥੇਬੰਦੀਆਂ ਨੇ, ਸਾਡੀ SGPC ਹੈ, ਵੱਧ ਚੜ੍ਹ ਕੇ ਲੋਕਾਂ ਦੇ ਨਾਲ ਖਲੋਂਦੀ ਹੈ, ਚਾਹੇ ਉਹ ਪਸ਼ੂਆਂ ਚਾਰਾ ਦੇਣ ਦੀ ਗੱਲ ਹੋਵੇ, ਚਾਹੇ ਤਰਪਾਲਾਂ ਦੇਣ ਦੀ ਗੱਲ ਹੋਵੇ, ਜਾਂ ਹੋਰ ਪਾਣੀ ਦੀ ਗੱਲ ਹੋਵੇ, ਰਾਸ਼ਨ ਦੀ ਗੱਲ ਹੋਵੇ, ਸਾਰੇ ਜਿਹੜੇ ਸਾਡੇ ਜਥੇਬੰਦੀਆਂ ਨੇ ਅਸੀਂ ਤਿਆਰ ਹਾਂ। ਪਰਮਾਤਮਾ ਨਾ ਕਰੇ ਐਸੀ ਨੌਬਤ ਆਵੇ, ਪਰ ਫਿਰ ਵੀ ਸਾਡੇ ਵੱਲੋਂ ਜਿਹੜੇ ਜਿਹੜੇ ਸਾਡੇ ਗੁਰੂ ਘਰ ਨੇ ਉੱਥੇ ਵੀ ਅਸੀਂ ਕਿਹਾ ਵੀ ਭਾਈ ਜੇ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਾਡਾ ਜਿਹੜਾ ਇੰਤਜ਼ਾਮ ਹੈ ਆਪਾਂ ਨੂੰ ਕਰਕੇ ਰੱਖਣਾ ਚਾਹੀਦਾ।
ਜਥੇਦਾਰ ਸਾਹਿਬ, ਤੁਹਾਡੇ ਕੋਲ ਇਹ ਤੁਹਾਡਾ ਇਲਾਕਾ ਹੈ, ਤੁਹਾਡਾ ਇੱਥੇ ਬਾਦਸ਼ਾਹਪੁਰ ਏਰੀਆ ਹੈ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਹੈ ਵੀ ਇਹ ਅਕਾਲੀ ਦਲ ਵੱਲੋਂ ਵੀ ਅੱਜ ਇੱਕ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦੀ ਗੱਲ ਕਹੀ ਜਾ ਰਹੀ ਹੈ, ਕਿਉਂਕਿ ਇਸ ਏਰੀਏ ਦੇ ਵਿੱਚ ਜੇਕਰ ਫਲੱਡ ਆਉਂਦਾ ਹੈ ਤਾਂ ਇੱਥੇ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਤਾਂ ਇੱਥੇ ਵੀ ਜੇ ਫਲੱਡ ਆ ਜਾਂਦਾ 80% ਤੋਂ ਉੱਤੇ ਨੁਕਸਾਨ ਹੋ ਜਾਣਾ ਇਹਨਾਂ ਪਿੰਡਾਂ ਦਾ। ਅਤੇ ਇਹ ਤਾਂ ਸਾਨੂੰ ਪਰਮਾਤਮਾ ਨੇ ਬਚਾ ਕੇ ਰੱਖਿਆ ਹੋਇਆ। ਸਰਕਾਰ ਦੀ ਇੰਨੀ ਨਲਾਇਕੀ ਆ ਵੀ ਚਲੋ MLA ਸਾਹਿਬ ਕਹਿੰਦੇ ਵੀ ਉੱਥੇ ਤਾਂ ਕੰਟਰੋਲ ਚਲਿਆ ਗਿਆ ਉਹਨਾਂ ਕੋਲ, ਸੈਂਟਰ ਕੋਲ, ਅਤੇ ਸੁਖਨਾ ਲੇਕ ਦਾ ਕੰਟਰੋਲ ਇਹਨਾਂ ਕੋਲ ਹੀ ਆ, ਉੱਥੋਂ ਉਹ ਵੀ ਛੱਡ ਛੱਡ ਕੇ ਪਾਣੀ ਸਾਨੂੰ ਡੋਬ ਰਿਹਾ, ਪਹਿਲਾਂ ਖਾਲੀ ਕਰ ਦਿੰਦੇ।
ਕੀ ਲੱਗਦਾ ਤੁਹਾਨੂੰ ਇਹ ਜ਼ਿੰਮੇਵਾਰੀ ਨਹੀਂ ਬਣਦੀ ਸਰਕਾਰ ਦੀ, ਜਿਹੜੀ ਥਾਵਾਂ ਤੋਂ ਪੁਲ ਨੀਵਾਂ ਹੈ ਜਾਂ ਘੱਗਰ ਦਾ ਇਹ ਬੰਨ੍ਹ ਨੀਵੇਂ ਆ, ਕੀ ਲੱਗਦਾ ਤੁਹਾਨੂੰ?
ਇਹ ਸਫਾਈਆਂ ਕਿਸੇ ਡਰੇਨ ਦੀ ਨਹੀਂ ਹੋਈ, ਕੁਛ ਨਹੀਂ ਹੋਈ, ਸਾਰਾ ਪੈਸਾ ਪਤਾ ਨਹੀਂ ਉਹ ਕਿੱਥੇ ਗਿਆ ਕਿੱਥੇ ਨਹੀਂ। ਕੋਈ ਕਿਸੇ ਡਰੇਨ ਦੀ ਸਫਾਈ ਨਹੀਂ ਹੋਈ, ਘੱਗਰ ਦੀ ਨਹੀਂ ਹੋਈ, ਕਿਤੇ ਨਹੀਂ ਵੀ ਸਫਾਈ ਕਰਦੇ ਤੇ ਫਲੱਡ ਆਉਣ ਦੀ ਨੌਬਤ ਹੀ ਨਹੀਂ ਆਉਂਦੀ ਸੀ।
ਕੀ ਲੱਗਦਾ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਇਹਨਾਂ ਵੱਲੋਂ ਇੱਥੇ ਇਸ ਇਲਾਕੇ ਦੇ ਵਿੱਚ ਢਿੱਲ ਕਿਉਂ ਦਿਖਾਈ ਗਈ ਹੈ? ਕਿਉਂਕਿ ਇਸ ਵਕਤ ਜਿਹੜਾ ਕਿ ਹਾਲਾਤ ਹੈ, ਜੇਕਰ ਬਾਹਰ ਆ ਜਾਂਦਾ ਪਾਣੀ ਤਾਂ ਕਾਫੀ ਜ਼ਿਆਦਾ ਨਾਜ਼ੁਕ ਹੋ ਸਕਦੇ ਨੇ।
ਉਹਨਾਂ ਨੇ ਢਿੱਲ ਕੀ ਕਹੀ ਹੈ ਜੀ, ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਉਹ ਵੀ ਇੱਕ ਸੈਂਟਰ ਦੀ ਪਾਰਟੀ ਆ, ਉਹ ਪੰਜਾਬ ਨੂੰ ਲੁੱਟਣ ਆਈ ਆ, ਉਹਨਾਂ ਨੂੰ ਲੁੱਟ ਕੇ ਲੈ ਜਾਣਾ ਬਸ, ਹੋਰ ਕੋਈ ਉਹਨਾਂ ਨੇ ਕੀ ਕਰਨਾ।
ਇਹ ਸਨ ਸ੍ਰੋਮਣੀ ਅਕਾਲੀ ਦਲ ਵੱਲੋਂ, ਜਿਨ੍ਹਾਂ ਨੇ ਦੱਸਿਆ ਕਿ ਅੱਜ ਦੇ ਜਿਹੜੇ ਹਾਲਾਤ ਹੈ ਘੱਗਰ ਦੇ ਉਹ ਦੇਖਣ ਆਏ ਨੇ ਔਰ ਮੌਕੇ ਦੇ ਜਿਹੜੇ ਹਾਲਾਤ ਅੱਜ ਦੇਖ ਕੇ, ਕਿਉਂਕਿ ਉਹਨਾਂ ਵੱਲੋਂ ਵੀ ਇੱਕ ਕਿਸਾਨਾਂ ਦੇ ਨਾਲ ਸਾਥ ਦੇਣ ਦਾ ਵੱਡਾ ਵਾਅਦਾ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਜਿਹੜੇ ਇਹ ਘੱਗਰ ਦਾ ਪਾਣੀ ਜੇਕਰ ਵੱਧ ਜਾਂਦਾ ਹੈ ਤਾਂ ਇਹ ਖੇਤਾਂ ਦੇ ਵਿੱਚ ਜਾ ਕੇ ਕਿੰਨਾ ਕੁ ਨੁਕਸਾਨ ਕਰ ਸਕਦਾ ਹੈ।
ਹੋਇਆ ਉੱਥੇ ਹੁਣ ਇਸ ਵਕਤ ਜਿਹੜੀ ਕਿ ਮਿੱਟੀ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਅਸੀਂ ਗੱਲ ਕਰਾਂਗੇ ਜਿਹੜੇ ਕਿ ਬਾਊ ਕਬੀਰ ਦਾਸ ਜੀ ਪਹੁੰਚੇ ਨੇ ਇੱਥੇ ਹਲਕਾ ਸ਼ੁਤਰਾਣਾ ਦੇ ਸ੍ਰੋਮਣੀ ਅਕਾਲੀ ਦਲ ਵੱਲੋਂ। ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਅੱਜ ਦਾ ਜਿਹੜੇ ਹਾਲਾਤ ਨੇ ਔਰ ਬਾਰਿਸ਼ ਵੀ ਉੱਤੋਂ ਪੈਣ ਲੱਗ ਰਹੀ ਹੈ ਔਰ ਹੁਣ ਇਸ ਵਕਤ ਦੇ ਕੀ ਹਾਲਾਤ ਨੇ?
ਮੈਂ ਰੋਗ ਜੀ, ਜਿਹੜੇ ਇਹ ਫਲੱਡਾਂ ਦੇ ਐਸਟੀਮੇਟ ਬਣਾਉਂਦੇ ਹਾਂ ਆਪਾਂ ਵੀ ਫਲੱਡ ਆ ਜਾਵੇ, ਉਹਦਾ ਵਾਸਤੇ ਅਸੀਂ ਫੰਡ ਰੱਖੇ ਹੁੰਦੇ ਨੇ। ਜਿਹੜੇ ਫੰਡ ਇਹਨਾਂ ਨੇ ਰੱਖੇ ਸੀ ਉਹ ਮਈ ਜੂਨ 'ਚ ਜੁਲਾਈ ਤੱਕ ਮੁਕੰਮਲ ਹੋ ਜਾਂਦਾ। 2 ਮਹੀਨੇ ਹੁੰਦੇ ਨੇ ਸਾਡੇ ਕੰਮ ਕਰਾਉਣ ਨੂੰ, ਸਫਾਈ ਕਰਾਉਣ ਨੂੰ, ਮਿੱਟੀ ਪਾਉਣ ਨੂੰ।
ਕੀ ਲੱਗਦਾ ਤੁਹਾਨੂੰ ਲੱਗਦਾ ਵੀ ਇਸ ਵਕਤ ਜਿਹੜੀ ਮਿੱਟੀ ਪਾ ਰਹੇ ਆ ਹੁਣ ਇਸ ਟਾਈਮ ਜੇ ਬਾਈ ਚਾਂਸ ਬਾਹਰ ਨਿਕਲੇ?
ਮੈਂ ਉਹੀ ਬੇਨਤੀ ਕਰਨੀ ਚਾਹੁੰਦਾ, ਜਿਹੜੇ 2 ਮਹੀਨੇ ਦੇ ਕੰਮ ਇਹਨਾਂ ਨੂੰ ਪਹਿਲਾਂ ਐਡਵਾਂਸ ਕਰਨੇ ਚਾਹੀਦੇ ਸੀ। ਅੱਜ ਤੁਹਾਡੇ ਸਾਹਮਣੇ JCB ਲੱਗੀ ਹੋਈ ਹੈ, ਮਿੱਟੀ ਦਾ ਕੰਮ, ਥੈਲੇ ਦਾ ਕੰਮ ਅੱਜ ਭਰਤੀ ਹੋ ਰਿਹਾ। ਥੈਲੇ ਜੇ ਭਰਤੀ ਕਰਨੇ ਸੀ, ਜਿਹੜਾ ਇਹਨਾਂ ਨੇ ਬਜਟ ਰੱਖਿਆ ਸੀ ਉਹ ਤਾਂ ਇਹਨਾਂ ਨੂੰ ਪਹਿਲਾਂ ਭਰ ਕੇ ਰੱਖਣੇ ਚਾਹੀਦੇ ਸੀ। ਜਦੋਂ ਫਲੱਡ ਆ ਜਾਊਗਾ ਉਹਦੇ ਹੁਣ ਤਾਂ ਇਹ ਥੈਲੇ ਭਰਾ ਰਹੇ ਨੇ। ਸੋ ਸਰਕਾਰ ਬੁਰੀ ਤਰ੍ਹਾਂ ਫੇਲ ਹੈ, ਸਰਕਾਰ ਦੀ ਨਲਾਇਕੀ ਹੈ। ਸਰਕਾਰ ਤਾਂ ਆਪਣਾ ਵਨ ਨੁਕਾਤੀ ਪ੍ਰੋਗਰਾਮ ਹੈਗਾ, ਦਿੱਲੀ ਤੋਂ ਲੁੱਟਣ ਆਏ ਹੋਏ ਨੇ ਔਰ ਦਿੱਲੀ ਦੇ ਲੁਟੇਰਿਆਂ ਨੇ ਪੰਜਾਬ ਦਾ ਮੁੱਖ ਮੰਤਰੀ ਦਾ ਨਾਂ ਉਹਨੂੰ ਤਾਂ ਇਹਨਾਂ ਨੇ ਚੁਟਕਲੇ ਸੁਣਾਉਣ ਵਾਸਤੇ, ਲੋਕਾਂ ਨੂੰ ਹਸਾਉਣ ਵਾਸਤੇ ਰੱਖਿਆ ਹੋਇਆ। ਅਦਰਵਾਈਜ਼ ਜਿਹੜਾ ਵੀ ਕੰਮ ਹੈ ਉਹ ਦਿੱਲੀ ਦੇ ਇਹਨਾਂ ਦੇ ਆਕਾ ਆ ਕੇ ਕੇਜਰੀਵਾਲ ਅਤੇ ਹੋਰ ਇਹਨਾਂ ਦੀ ਜਿਹੜੀ ਟੀਮ ਹੈ ਪੰਜਾਬ ਨੂੰ ਲੁੱਟਣ 'ਤੇ ਲੱਗੀ ਵੀ ਹੈ। ਪੰਜਾਬ ਦੇ ਲੋਕਾਂ ਵੱਲ ਕੋਈ ਧਿਆਨ ਨਹੀਂ ਹੈ। ਜੇ ਪੰਜਾਬ ਦੇ ਲੋਕਾਂ ਵੱਲ ਧਿਆਨ ਹੁੰਦਾ, ਅੱਜ ਪੰਜਾਬ ਦੀ ਕਿਸੇ ਵੀ, ਮੈਂ ਜ਼ਿਲ੍ਹੇ 'ਚ ਫਿਰਦਾ, ਪੂਰੇ ਪਟਿਆਲੇ ਜ਼ਿਲ੍ਹੇ 'ਚ, ਆਪਣੇ ਹਲਕੇ 'ਚ, ਸ਼ੁਤਰਾਣੇ 'ਚ, ਬਾਊ ਜੀ 1 ਇੰਚ ਟਾਕੀ ਕਿਤੇ ਮਿੱਟੀ ਦੀ ਨਹੀਂ ਪਈ। ਇੱਧਰ ਕੈਮਰਾ ਘੁਮਾ ਕੇ ਸੱਜੇ ਦੇਖ ਲਓ, ਖੱਬੇ ਦੇਖ ਲਓ, ਪੰਜਾਬ ਦੀਆਂ ਸਾਰੀਆਂ ਦੀਆਂ ਸਾਰੀਆਂ ਸੜਕਾਂ ਮੁਕੰਮਲ, ਮਤਲਬ ਕੱਚੀ ਜਿਹੜਾ ਰਸਤਾ ਹੁੰਦਾ ਉਸ ਤੋਂ ਵੀ ਬੁਰੀਆਂ ਹਾਲਤ ਅੱਜ ਪੰਜਾਬ ਦੀਆਂ ਸੜਕਾਂ ਦੀ ਹੈ। ਮੈਂ ਗਿਆ ਸੀ ਚਿੱਚੜ ਵਾਲੇ ਪਿੱਛੇ ਜੇ, ਜਿਹੜਾ ਇੱਥੋਂ ਦਾ MLA ਆ ਬਾਊ ਜੀ, ਉਹਦੇ ਸਾਡੀ ਟੀਮ ਉੱਥੇ ਦੇਖਣ ਗਈ ਅਤੇ ਉੱਥੇ ਸਾਡੇ ਜਾਂਦੇ ਜਾਂਦੇ ਗੱਡੀ ਖਦਾਨਾਂ 'ਚ ਗਿਰ ਗਈ। ਸੜਕ ਖੜ੍ਹੀ ਸੀ, ਉਹਦੇ ਥੱਲੋਂ ਬਾਈ ਜੀ ਮਿੱਟੀ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ, ਉਹ ਵੀ ਢਹਿ ਢੇਰੀ ਹੋ ਗਈ। ਸੋ ਇਹ ਬਦਤਰ ਹਾਲਾਤ ਨੇ ਜਿਹੜੇ ਆਮ ਆਦਮੀ ਸਰਕਾਰ ਪਾਰਟੀ ਨੇ ਕੀਤੇ ਨੇ। ਮੈਂ ਸਮਝਦਾ ਇਸ ਤੋਂ ਨਿਕੰਮੀ ਸਰਕਾਰ ਪੰਜਾਬ 'ਚ ਅੱਜ ਤੱਕ ਕੋਈ ਆਈ ਨਹੀਂ।
ਕੀ ਕਹਿਣਾ ਚਾਹੋਗੇ ਤੁਸੀਂ, ਇੱਥੋਂ ਦੇ ਵਸਨੀਕ ਹੋ, ਕਿਸ ਤਰ੍ਹਾਂ ਲੱਗ ਰਿਹਾ ਵੀ ਤੁਹਾਨੂੰ ਇਹ ਬੰਨ੍ਹ ਦੇ ਜਿਹੜੇ ਮੁਕੰਮਲ ਤਿਆਰੀ ਕਿਸ ਤਰ੍ਹਾਂ ਦੀ ਹੋਈ ਹੈ?
ਹਾਂਜੀ, ਇਸ ਵਾਰੀ ਕੋਈ ਤਿਆਰੀ ਨਹੀਂ ਹੋਈ ਜੀ ਅਤੇ ਇਹ ਸਰਕਾਰਾਂ ਨੂੰ ਪਹਿਲਾਂ ਚਾਹੀਦਾ, ਜਿਵੇਂ ਪਹਿਲਾਂ ਸਾਡੇ ਆਪਣੀ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਅਤੇ ਉਹ ਪਹਿਲਾਂ ਹੀ ਸਾਰੇ ਅਰੇਂਜਮੈਂਟ ਕਰ ਲੈਂਦੀ ਸੀ ਬੰਨਾਂ 'ਤੇ, ਜੋ ਵੀ ਬੰਨ੍ਹ ਆਪਣੇ ਪੱਕੇ ਕਰਨੇ ਸੀ, ਜਿਵੇਂ ਵੀ ਸਿਸਟਮ ਜਦੋਂ 15-16 'ਚ।
ਕੀ ਫੰਡ ਆਇਆ ਨਹੀਂ ਇਸ ਵਾਰੀ?
ਇਸ ਵਾਰੀ ਕੋਈ ਫੰਡ ਨਹੀਂ ਆਇਆ ਜੀ। ਆਹ ਦੇਖ ਲਓ ਜੀ, ਹੁਣ ਤਿਆਰੀਆਂ ਚੱਲ ਰਹੀਆਂ ਨੇ ਆਪਣੇ ਬੰਨਾਂ ਦੀਆਂ ਮਜ਼ਬੂਤ ਕਰਨ ਦੀਆਂ। ਜਦੋਂ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਉਸ ਟਾਈਮ ਹੀ ਬਸ 4 ਕਰੋੜ ਰੁਪਈਆ ਸਾਡੇ ਬਾਦਲ ਸਾਹਿਬ ਨੇ 4 ਕਰੋੜ ਰੁਪਈਆ ਸਾਨੂੰ ਫੰਡ ਜਾਰੀ ਕੀਤਾ ਸੀ ਇਹ ਬੰਨਾਂ ਦਾ। ਉਸ ਤੋਂ ਬਾਅਦ 1 ਰੁਪਈਆ ਵੀ ਨਹੀਂ ਅਤੇ ਸਾਨੂੰ ਲੱਗਦਾ ਨਹੀਂ ਵੀ ਸਰਕਾਰਾਂ ਨੇ ਕੋਈ ਕੀਤਾ ਆ, ਅਤੇ ਤਾਂ ਅਸੀਂ ਹੜ੍ਹਾਂ ਦੀ ਮਾਰ ਥੱਲੇ ਆਉਂਦੇ ਹਾਂ ਜੀ। ਜੇ ਹਰ ਟਾਈਮ ਹਰ ਵਾਰ ਇਹ ਸਫਾਈਆਂ ਹੁੰਦੀਆਂ ਰਹਿਣ ਤੇ ਕਿਉਂ ਸਾਡੇ ਮਤਲਬ ਕਿ ਸਾਡਾ ਫਸਲਾਂ ਦਾ ਨੁਕਸਾਨ ਹੋਵੇ। 23 'ਚ ਵੀ ਸਾਡੇ ਨਾਲ ਐਵੇਂ ਹੀ ਬਣੀ ਆ ਤੇ ਤਿਆਰੀ ਕਰਦੇ ਨਹੀਂ, ਜਦੋਂ ਪਤਾ ਲੱਗਦਾ ਨਹੀਂ ਪਾਣੀ ਇੱਕਦਮ ਛੱਡ ਦਿੰਦੇ ਆ ਤੇ ਸਾਡੀਆਂ ਫਸਲਾਂ ਤਬਾਹ ਹੋ ਜਾਂਦੀਆਂ ਨੇ। ਇਹ ਸ੍ਰੋਮਣੀ ਅਕਾਲੀ ਦਲ ਵੱਲੀ ਸਾਨੂੰ 15-16 ਸਰਦਾਰ ਅਜੀਤ ਸਿੰਘ ਪੰਨੂ ਜੀ ਕਮਿਸ਼ਨਰ ਸਾਹਿਬ ਸਾਡੇ ਤਾਇਆ ਜੀ, ਉਹਨਾਂ ਨੇ ਸਾਨੂੰ ਜਾਰੀ ਕਰਵਾਇਆ ਸੀ 4 ਕਰੋੜ ਰੁਪਈਆ। ਇਹ ਬੰਨ ਸਾਰੇ ਉਦੋਂ ਹੀ ਬੰਨੇ ਗਏ ਆ, ਉਦੋਂ ਬਾਅਦ 1 ਰੁਪਈਆ ਵੀ ਨਹੀਂ ਲੱਗਿਆ ਇਹ ਬੰਨਾਂ 'ਤੇ। ਜਦੋਂ ਨੁਕਸਾਨ ਹੋ ਜਾਂਦਾ ਫਿਰ ਸਰਕਾਰਾਂ ਆ ਜਾਂਦੀਆਂ, ਇੱਥੇ ਪ੍ਰਸ਼ਾਸਨ ਆ ਜਾਂਦਾ। ਤੇ
ਕਾਫੀ ਜ਼ਿਆਦਾ ਢਿੱਲ ਲੱਗ ਰਹੀ ਹੈ ਵੀ, ਕਿਉਂਕਿ ਇਹਨਾਂ ਦਾ ਵੀ ਕਹਿਣਾ ਹੈ ਕਿ ਜਿਹੜਾ ਇੱਥੇ ਇਸ ਵਾਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਬੰਨ੍ਹ ਦੀ ਮਜ਼ਬੂਤੀ ਨਾ ਕਰਨ ਕਰਕੇ ਇੱਥੇ ਜਿਹੜੇ ਇਸ ਵਕਤ ਦੇ ਹਾਲਾਤ ਇਹ ਅੱਜ ਇਸ ਤਰ੍ਹਾਂ ਦੇ ਬਣੇ ਹੋਏ ਨੇ, ਕਿਉਂਕਿ ਕਈ ਥਾਵਾਂ ਤੋਂ ਜਿਹੜਾ ਕਿ ਨੀਵਾਂ ਹੈ, ਉੱਚਾ ਨੀਵਾਂ ਹੈ ਔਰ ਜਿਹੜੀ ਵਿੱਚ ਇਹਦੇ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜੀ ਬੂਟੀ ਹੈ ਉਹਦਾ ਕਰਕੇ ਵੀ ਨੁਕਸਾਨ ਹੋ ਸਕਦਾ ਹੈ। ਹਾਂਜੀ ਮੱਲੀ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਰੋਕ ਸਾਹਿਬ, ਇਹ ਪਿਛਲੇ ਸਮੇਂ ਤੋਂ ਵੀ ਹੜ੍ਹ ਆਉਂਦੇ ਰਹੇ ਨੇ, ਇਹ ਕੋਈ ਪਹਿਲੀ ਵਾਰੀ ਮਾਰ ਨਹੀਂ। ਘੱਗਰ ਜਿਹੜਾ ਇਹ ਇੱਕ ਪੋਲੀਟੀਕਲ ਮਸਲਾ ਸਾਡੇ ਹਲਕੇ ਦਾ ਬਣਿਆ ਰਿਹਾ। ਹਰ ਸਰਕਾਰ ਜਦੋਂ ਆਉਂਦੀ ਹੈ, ਇਹ ਕਹਿੰਦੀ ਹੈ ਕਿ ਅਸੀਂ ਘੱਗਰ ਦਾ ਇੰਤਜ਼ਾਮ ਕਰਾਂਗੇ। ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਕਿ ਮੈਂ ਘੱਗਰ ਉੱਤੇ ਬੰਨ੍ਹ ਬੰਨਾਂਗਾ, ਪਰ ਪਹਿਲੀ ਵਾਰੀ ਹੈ ਕਿ ਇਸ ਵਾਰੀ ਕਿਸੇ ਡਰੇਨ ਦੀ ਕੋਈ ਸਫਾਈ ਨਹੀਂ ਹੋਈ, ਘੱਗਰ ਦੀ ਬਿਲਕੁਲ ਸਫਾਈ ਨਹੀਂ ਹੋਈ। ਜਦੋਂ ਕਿ 270 ਕਰੋੜ ਰੁਪਈਆ ਇਹਨਾਂ ਨੇ ਪਿੱਛੇ ਇੱਕ ਗੋਇਲ ਜੀ ਨੇ ਵੀਡੀਓ ਬਣਾ ਕੇ ਕਿ ਵਾਇਰਲ ਕੀਤੀ ਸੀ ਕਿ 270 ਕਰੋੜ ਰੁਪਈਆ ਘੱਗਰ ਦੀ ਸਫਾਈ ਵਾਸਤੇ ਲਾਇਆ ਸੀ। ਦੇਖੋ ਇੱਥੇ ਅੱਜ ਕਿਤੇ ਕਿਤੇ 1 ਰੁਪਏ ਦੀ ਵੀ ਸਫਾਈ ਹੋਵੇ, ਉਹ ਹੀ ਅੱਜ ਥਾਂ ਥਾਂ ਤੇ ਲਿਆ ਕੇ ਇੱਕ ਫੋਟੋ ਖਿੱਚਣ ਵਾਸਤੇ ਆਹ ਜਿਹੜੀਆਂ JBC ਮਸ਼ੀਨਾਂ ਲਾਈਆਂ ਨੇ, ਕਿਉਂਕਿ ਹੁਣ ਜੀਰੀ ਲੱਗ ਗਈ ਆ, ਕੰਮ ਚੱਲ ਨਹੀਂ ਸਕਦਾ। ਇਹ ਕਰਨਾ ਸੀ 2 ਮਹੀਨੇ ਪਹਿਲਾਂ ਕੰਮ। ਸਿਰਫ ਇਹ ਸਰਕਾਰ ਜਿਹੜੀ ਹੈ ਦਿੱਲੀ ਦੇ ਆਖੇ ਚੱਲਦੀ ਹੈ। ਜਿਹੜੇ ਕੇਜਰੀਵਾਲ ਤੇ ਸਿਸੋਦੀਆ ਜੀ ਆ ਕੇ ਪੰਜਾਬ ਵਿੱਚ ਬੈਠੇ ਸੀ, ਜਦੋਂ ਇਹ ਮੀਂਹ ਪੈਣ ਲੱਗਾ, ਜਦੋਂ ਇਹ ਆਫਤਾਂ ਆ ਗਈਆਂ, ਸਭ ਆਪਣੇ ਘੁਰਨਿਆਂ 'ਚ ਵੜ ਗਏ ਨੇ। ਜਿਹੜੀ ਭਗਵੰਤ ਮਾਨ ਹੈ, ਇਹ ਇੱਕ ਸਟੈਂਪ ਦਾ ਮੁੱਖ ਮੰਤਰੀ ਹੈ, ਇਹਦੇ ਹੱਥ ਕੁਛ ਨਹੀਂ ਹੈਗਾ, ਇਹ ਸਿਰਫ ਤੇ ਸਿਰਫ ਚੁਟਕਲੇ ਸੁਣਾਉਂਦਾ। ਇੱਥੇ ਸਾਡੇ ਸਤਰਾਣੇ ਹਲਕੇ ਦਾ ਜਿਹੜਾ ਹਾਲਾਤ ਨੇ, ਤੁਸੀਂ ਪਿਛਲੇ ਜਿਹੜੇ ਸਾਲ ਟੁੱਟੀਆਂ ਸੜਕਾਂ ਘੱਗਰ ਨਾਲ, ਅੱਜ ਤੱਕ ਕਿਤੇ 1 ਫੁੱਟ ਦੀ ਕਿਤੇ ਲਿਪਾ ਪੋਚੀ ਵੀ ਨਹੀਂ ਹੋਈ, ਸੜਕ ਤਾਂ ਕੀ ਬਣਨੀ ਹੈ। ਖੁਦ ਸਾਡੇ MLA ਚਿੱਚੜ ਵਾਲਾ ਹੈ, ਉਹਦੇ ਖੁਦ ਆਪਣੀ ਸੜਕ ਨਹੀਂ ਬਣਾ ਸਕਿਆ, ਉਹ ਹਲਕੇ ਦਾ ਦੱਸੋ ਕੀ ਸਵਾਰੂਗਾ। ਘੱਗਰ ਦੇ ਉੱਤੇ ਨਾਂ ਦੇ ਉੱਤੇ ਪੈਸੇ ਖਾਧੇ ਜਾਂਦੇ ਨੇ। ਮੈਂ 2 ਵਾਰੀ MLA ਸਾਹਿਬ ਨੂੰ ਹਲਕੇ ਦੀ ਸੰਗਤ ਲੈ ਕੇ ਮਿਲਿਆ ਕਿ ਸਾਡੀ ਮੋਮੀਆਂ ਡਰੇਨ ਦੀ ਸਫਾਈ ਕੀਤੀ ਜਾਵੇ, ਸਾਨੂੰ ਇੱਕੋ ਹੀ ਗੱਲ ਕਹਿੰਦੇ ਨੇ ਕਿ ਫੰਡ ਨਹੀਂ ਹੈਗਾ। ਤੇ ਜਦੋਂ ਕਿ ਇਹਨਾਂ ਦੇ ਆਕਾ ਕਹਿੰਦੇ ਨੇ ਕਿ 270 ਕਰੋੜ ਰੁਪਈਆ ਘੱਗਰ ਦੀ ਸਫਾਈ ਤੇ ਡਰੇਨਾਂ ਦੀ ਸਫਾਈ ਵਾਸਤੇ ਆਇਆ, ਉਹ ਬਿਲਕੁਲ ਸਾਨੂੰ ਨਹੀਂ ਪਤਾ ਕਿੱਥੇ ਇਹਨਾਂ ਪੈਸਾ ਖਾਧਾ, ਕਿੱਥੇ ਲਾਇਆ। ਅੱਜ ਸਿਰਫ ਜਿਹੜੀਆਂ JBC ਨੇ ਉਹ ਚੱਲ ਨਹੀਂ ਸਕਦੀਆਂ ਕਿਉਂਕਿ ਨਾਲ ਝੋਨੇ ਲੱਗੇ ਨੇ। ਇਹ ਸਿਰਫ ਇੱਕ ਵਿਖਾਵਾ ਹੈ, ਫੋਟੋ ਖਿੱਚਣ ਵਾਸਤੇ ਨੇ, ਕੁਛ ਨਹੀਂ ਹੈਗਾ। ਹਲਕੇ ਨੂੰ ਜਿੰਨੀ ਮਾਰ ਇਹਨਾਂ 3.5 ਸਾਲਾਂ 'ਚ ਪਈ ਹੈ, ਇਹ ਪੰਜਾਬ 10 ਸਾਲ ਨਹੀਂ ਉੱਠਦਾ। ਤੇ ਜਿਹੜਾ ਪਾਣੀ ਦਾ ਕੰਟਰੋਲ ਹੈ, ਅਸੀਂ ਮੰਨਦੇ ਹਾਂ ਕਿ ਨੰਗਲ ਡੈਮ ਤੇ ਕਹਿੰਦੇ ਨੇ ਕਿ ਸੈਂਟਰ ਛੱਡਦਾ, ਸੁਖਨਾ ਝੀਲ ਜਿਹੜੀ ਹੈ ਇਹ ਪੰਜਾਬ ਸਰਕਾਰ ਦੇ ਅੰਡਰ ਹੈ। ਇਹਨਾਂ ਨੂੰ ਪਹਿਲਾਂ ਨਹੀਂ ਪਤਾ ਪਾਣੀ ਵੱਧ ਰਿਹਾ, ਇਹ ਪਾਣੀ ਪਹਿਲਾਂ ਘੱਟ ਥੋੜ੍ਹਾ ਥੋੜ੍ਹਾ ਛੱਡ ਕੇ ਵੀ ਬਚਾ ਸਕਦੇ ਨੇ, ਪਰ ਜਾਣ ਬੁੱਝ ਕੇ, ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਹਥਿਆਉਣੀਆਂ ਨੇ ਇਹਨਾਂ ਨੇ। ਲੈਂਡ ਪੂਲਿੰਗ ਇਸੇ ਲਈ ਸੀ ਕਿ ਲੋਕ ਜ਼ਮੀਨ ਨਹੀਂ ਦਿੱਤੀ, ਉਸ ਹਲਕੇ ਨੂੰ ਇਹਨਾਂ ਨੇ ਜਾਣ ਬੁੱਝ ਕੇ ਡੋਬ ਦਿੱਤਾ ਹੈ। ਇਸੇ ਤਰੀਕੇ ਨਾਲ ਹੁਣ ਸੁਖਨਾ ਝੀਲ ਦਾ ਪਾਣੀ ਛੱਡ ਕੇ ਸਾਡੀ ਆਹ ਬੈਲਟ, ਮਾਲਵਾ ਬੈਲਟ ਨੂੰ ਇਹ ਡੋਬਣਾ ਚਾਹੁੰਦੇ ਨੇ ਤੇ ਇਹ ਡੋਬਣਗੇ। ਸਿਰਫ ਸਾਨੂੰ ਇੱਕ ਲਾਲਚ ਦੇ ਰਹੇ ਨੇ ਜੇਬੀਸੀਆਂ ਦਾ, ਕੁਝ ਨਹੀਂ ਹੈਗਾ। ਜੇ ਸਫਾਈਆਂ ਕਰਨੀ ਸੀ, ਇਦੋਂ ਪਹਿਲਾਂ ਕਰ ਸਕਦੇ ਸੀ।